ਤਸਵੀਰਾਂ ਤੁਹਾਨੂੰ ਸਾਂਝੀ ਕਰ ਜਲੰਧਰ ਦੇ ਮੇਰਾ ਮੇਨ ਪੋਸਟ ਆਫਿਸ ਆ ਜਿਹੜਾ ਵੱਡਾ ਡਾਕਖਾਨਾ ਜਿਹੜਾ, ਉਹਦੇ ਬਾਹਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਕਾਰ ਦੇ ਮਗਰ ਇੱਕ ਬਾਈਕ ਸਵਾਰ ਆ ਜਿਹੜਾ ਕਿ ਆਪਣੀ ਕਾਰ ਬਾਈਕ ਮਾਰਦਾ ਤੇ ਉਸ ਤੋਂ ਬਾਅਦ
ਆ ਬਿਲਕੁਲ ਇਹ ਜਿਹੜੇ ਕਾਰ ਸਵਾਰ ਜਿਹੜੇ ਲੋਕ
ਇਹਦੀ ਗੱਲ ਕੀਤੀ
ਮੌਕੇ ਤੇ ਬਾਈਕ
ਦੀਪੁੱਤ ਨਹੀਂ
ਜਦੋਂ ਮੁੰਡੇ ਆਏ ਸੀ, ਕਹਿੰਦੇ ਕਿੰਨੇ ਲਿੱਤਾ 2000, ਕਹਿੰਦਾ 2 ਲੱਖ ਲੈ ਕੇ ਨਾ
ਲੈ ਕੇ ਉੱਥੋਂ ਭੱਜ ਜਾਂਦਾ।
ਲਗਾਤਾਰ ਜਿਹੜੀਆਂ ਤਸਵੀਰਾਂ
ਜਾਈਏ ਕਹਿੰਦੇ।
ਅੱਛਾ, ਮਤਲਬ ਉਹ ਤੋਂ ਗਲਤੀ ਕੀਤੀ, ਸੀਨਾ ਚੋਰੀ ਕਰ ਰਹੇ ਨੇ
ਜਿਹੜੀਆਂ ਤੁਹਾਨੂੰ ਸਾਂਝੀਆਂ। ਭਾਜੀ ਹੋਇਆ ਕਿੱਦਾਂ ਸੀ ਭਾਈ, ਥੋੜਾ ਦੱਸਿਓ ਭਾਜੀ।
ਸਰ
ਆਣ ਕੇ ਤੁਹਾਡੇ ਨਾਲ।
ਕੀ ਨਾਮ ਕੀ ਤੁਹਾਡਾ ਭਾਜੀ?
ਮੈਂ ਇੱਧਰ ਜਾ, ਮੇਰਾ ਵਿਵੇਕ ਕੁੰਦਰਾ ਨਾਮ ਭਾਜੀ, ਠੀਕ ਹੈ ਜੀ।
ਹੂੰ
ਮੈਂ ਜਾ ਰਿਹਾ ਸੀ ਇੱਥੋਂ ਦੀ, ਲਿਆ ਕੇ ਪਿੱਛੇ ਗੱਡੀ ਮਾਰੀ, ਕਹਿੰਦੇ ਮੈਨੂੰ ਕਹਿੰਦੇ ਕਿ ਗਰੀਬ।
ਹੂੰ ਕਿਹੜੀ ਜਗ੍ਹਾ ਤੋਂ ਆ ਰਹੇ ਭਾਜੀ ਆਪਾਂ?
ਸਰ ਮੈਂ ਆਪਣਾ ਬੀਐਮ ਚੌਂਕ ਤੋਂ ਆ ਰਿਹਾ ਸੀਗਾ, ਠੀਕ ਹੈ।
ਅੱਛਾ, ਇਹ ਸਾਈਡ ਤੋਂ ਆ ਰਹੇ।
ਮੈਂ ਇਹਨੂੰ ਜਾ ਰਿਹਾ ਸੀ, ਮੈਂ ਟਰਨ ਕਰਨਾ ਸੀ ਸ਼ਾਸਤਰੀ ਮਾਰਕੀਟ ਨੂੰ, ਠੀਕ ਹੈ ਜੀ।
ਸ਼ਾਸਤਰੀ ਮਾਰਕੀਟ ਨੂੰ।
ਮੈਂ ਸਿਰਫ ਸਰ ਉਹ ਉਹਨਾਂ ਕੋਲ ਨਾ ਐਚਪੀ ਨੰਬਰ ਸੀ ਗੱਡੀ, ਉਹ ਆਪ ਆਪਣਾ ਗੁਜਰਾਤੀ ਕਹਿੰਦੇ ਸੀਗੇ, ਰਹਿੰਦੇ ਜਲੰਧਰ ਪਏ ਆ ਪੰਜਾਬ ਦੇ ਵਿੱਚ, ਠੀਕ ਹੈ।
ਤੇ ਉਹ ਕਿਹਦੇ ਚ ਸੀ ਭਾਜੀ? ਹੂੰ ਹੂੰ
ਹਿਮਾਚਲ ਗੱਡੀ ਸੀ, ਲਿਆ ਕੇ ਉਹਨਾਂ ਨੇ ਵਿੱਚ ਮਾਰੀ, ਠੀਕ ਹੈ ਜੀ। ਇੱਕ ਬੰਦੇ ਨੂੰ ਮੈਂ ਉੱਧਰ ਚਾਬੀ ਲਾਈ ਤੇ ਮੈਨੂੰ ਔਖਾ ਹੁੰਦਾ ਨਾ, ਦੋ ਬੰਦੇ ਇੱਧਰੋਂ ਨੂੰ ਗਏ ਨੇ ਤਿਆਰੀ ਕਰਾਉਣ ਨੂੰ, ਠੀਕ ਹੈ, ਉਧਰ ਨੂੰ ਗਏ ਕਿ ਹਾਂ ਵੀ ਬੰਦੇ ਬੁਲਾਉਣ ਨੂੰ।
ਉਧਰ ਬੋਲਾਂ।
ਮੈਂ ਆਪਣੇ ਸੱਜਣ ਮੇਰੇ ਲਾਗੇ ਰਹਿੰਦੇ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਆਏ, ਹਾਮੀ ਭਰ ਗਏ, ਕਹਿੰਦੇ ਅਸੀਂ ਨੁਕਸਾਨ ਦਿੰਨੇ ਆ।
ਹੂੰ
ਜੋ ਨੁਕਸਾਨ ਦੀ ਗੱਲ ਹੋਈ 2000 ਰੁਪਈਆ ਜਿਨ੍ਹਾਂ ਤੋਂ ਕਰਾਇਆ, ਉਹ ਇਕੱਠੇ ਘੱਟੋ 20-25 ਬੰਦੇ ਆਏ, ਕਹਿੰਦੇ ਜੋਤੀ ਚੌਂਕ ਆਪਣਾ ਗੁਜਰਾਤੀ ਨੇ ਕਾਲੀ ਮਾਤਾ ਮੰਦਿਰ ਦੇ ਵਿੱਚ
ਹੂੰ ਹੂੰ ਹੂੰ
ਹਾਂਜੀ ਹਾਂਜੀ।
ਉੱਥੇ ਕੋਈ ਫੰਕਸ਼ਨ ਚੱਲ ਰਿਹਾ।
ਹੂੰ
ਤੇ ਜਦੋਂ ਆਏ ਨਾ, ਕਹਿੰਦਾ ਕਿਹਨੂੰ ਦਿੱਤਾ 2000 ਰੁਪਈਆ, ਕਿਹੜੀ ਗੱਡੀ ਸੀ?
ਹੂੰ ਹੂੰ ਕਾਹਦਾ 2000 ਕਾਹਦਾ ਭਾਜੀ?
ਇੱਥੇ ਜਦੋਂ ਆਏ ਨੇ, ਜਦੋਂ ਉਹਨਾਂ ਨੇ ਦੇਖਿਆ ਆਹ ਨੁਕਸਾਨ ਦਾ ਸਰ 2000 ਮੰਗਾਈ ਜੋ ਸੀਗਾ ਨੁਕਸਾਨ।
ਹੂੰ
ਆਹ ਮੁੰਡੇ ਦੇਖੋ ਘੁੰਮ ਹੀ ਰਹੇ ਉੱਥੇ ਗੱਡੀਆਂ, ਉਹ ਦੇਖੋ, ਉਹ ਦੇਖੋ ਸਰ, ਉਹ ਦੇਖੋ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਦੇ, ਉਹ ਦੇਖੋ।
ਹਾਲੇ ਵੀ ਰੌਂਡ ਮਾਰ ਦੇਵੇ ਭਾਜੀ। ਤੇ ਭਾਜੀ ਇਹ ਮੋਟਰਸਾਈਕਲ ਕਿਹਦਾ ਜਿਹੜਾ ਤੁਸੀਂ ਇਹ ਕਹਿ ਰਹੇ?
ਜਿਹੜਾ ਬਾਈਕ ਹੈ ਉਹ ਕਿਹਦੀ ਹੈਗੀ ਹੈ?
ਸਰ ਇਹ ਤਾਂ ਜਦੋਂ ਮੁੰਡੇ ਆਏ ਨਾ, ਅਸੀਂ ਸੀਗੇ ਤਿੰਨ ਚਾਰ ਜਣੇ, ਇਕੱਠੀਆਂ ਗੱਡੀਆਂ ਜੋ ਇੱਥੋਂ ਆਈਆਂ ਸਾਡੀਆਂ ਵਾਕਫ ਸੀ, ਕੁਦਰਤੀ ਵਾਕਫ ਆਏ ਨੇ, ਉਹਨਾਂ ਨੇ ਰੋਕ ਕੇ ਪੁੱਛਿਆ ਕੀ ਹੈ, ਕੀ ਹੋਏ ਨਾ।
ਹੂੰ ਹੂੰ
ਜਦੋਂ ਹਾਵੀ ਹੋਏ ਨਾਲ ਹੀ ਸਾਰੇ ਉੱਤੇ ਗੱਡੀਆਂ ਇਹਨਾਂ ਨੂੰ ਪੈਣ ਨੂੰ ਲੱਗੇ, ਅੱਧੇ ਉਹ ਚੌਂਕ 'ਚ ਡਿੱਗੇ ਕਲੌਕ ਟਾਵਰ 'ਚ, ਇੱਕ ਬੰਦਾ ਆਪਣਾ ਮੋਟਰ ਛੱਡ ਗਿਆ ਇੱਥੇ, ਜਿਹਨੇ ਆਵਾਜ਼ ਕਰਾਈ, ਕਹਿੰਦਾ ਕਿੰਨੂੰ ਸਰ ਉਹ ਘੱਟ ਤੋਂ ਘੱਟ 20-25 ਬੰਦੇ ਸੀਗੇ ਸਰ, ਹਰ ਮੋਟਰਸਾਈਕਲ ਦੋ ਤਿੰਨ ਬੰਦੇ, ਦੋ ਤਿੰਨ ਬੰਦੇ ਸੀਗੇ।
ਹੂੰ ਹੂੰ ਇਹ ਕਿੰਨੇ ਕੁ ਮੋਟਰਸਾਈਕਲਾਂ ਤੇ ਆਏ ਸੀ ਭਾਜੀ ਜਦੋਂ ਆਏ? ਅੱਛਾ, ਤੇ ਤੁਸੀਂ ਗੱਡੀ 'ਚ ਇਕੱਲੇ ਡਰਾਈਵ ਕਰ ਰਹੇ ਸੀ?
ਮੈਂ ਇਕੱਲਾ ਡਰਾਈਵ ਸੀ ਸਰ ਕਰਦਾ।
ਹੂੰ
ਜਦੋਂ ਆਹ ਗੱਡੀ ਆ ਦੇਖੋ ਮੋਟਰਸਾਈਕਲ ਖੜਾ ਕੀਤਾ ਇਹਨਾਂ ਨੇ, ਇਹ ਛੱਡ ਕੇ ਦੌੜ ਗਏ ਨੇ।
ਓਕੇ
ਹੂੰ
ਤੇ ਮੈਨੂੰ ਕਹਿੰਦੇ
ਭਾਈ, ਇਹਦੇ ਸੰਬੰਧ ਕੋਈ ਕੰਪਲੇਂਟ ਦਿੱਤੀ ਕੋਈ ਥਾਣੇ 112 ਤੇ ਕੋਈ ਫੋਨ ਵਗੈਰਾ?
ਸਰ ਕੰਪਲੇਂਟ ਦਾ ਮੌਕਾ ਨਹੀਂ ਦਿੱਤਾ ਉਹਨਾਂ ਨੇ। ਜਦੋਂ ਉਧਰੋਂ ਹਾਵੀ ਹੋ ਕੇ ਆਏ, ਨਾਰਮਲੀ ਗੱਲ ਕੀਤੀ, ਭਾਜੀ ਨੁਕਸਾਨ ਕਰਦੇ, ਜੇ ਮੇਰਾ 5000 ਲੱਗਦਾ ਤੂੰ ਅੱਧਾ ਦੇ, ਨਾਰਮਲੀ ਹੱਥ ਜੋੜ ਕੇ।
ਬਸ ਉਹੀ ਗੱਲ। ਅੱਛਾ ਜੀ,
ਕੀ ਇਹ ਵੈਸੇ ਹੋਇਆ ਕੀ ਸੀ ਮੁਸ਼ਕਲ?
ਸਰ ਮੈਂ ਲੰਘ ਰਿਹਾ ਸੀ ਤੇ ਪਿੱਛੇ ਲੈ ਗੱਡੀ ਐਕਟਿਵਾ ਮਾਰੀ ਇਹਨਾਂ ਨੇ।
ਖੜੀ ਗੱਡੀ ਸੀ ਤੁਹਾਡੀ?
ਹਾਂਜੀ ਹਾਂਜੀ, ਮੈਂ ਨਾਰਮਲੀ ਗੱਲ ਕੀਤੀ ਹੈ, ਐਕਟਿਵਾ ਚਾਬੀ ਲਾਈ, ਮੇਰੇ ਭਰਾ ਆ ਗਏ, ਉਹਨਾਂ ਨੇ ਇਹੀ ਕਿਹਾ ਕਿ ਹੱਥ ਜੋੜ ਕੇ ਬੇਨਤੀ ਹੈ ਭਾਈ, ਜੋ ਉਹਦਾ ਨੁਕਸਾਨ ਆ ਕਰਦੇ, ਠੀਕ ਹੈ ਨਾ।
ਤੇ ਜਿਹੜੀ
ਉਹ ਗੱਡੀ ਮੇਰੀ ਹੈ, ਇਹਨੂੰ ਮੈਂ ਲੈ ਕੀਤੀ ਆ ਆਪ, ਠੀਕ ਹੈ, ਮੇਰੇ ਨਾਮ ਤੇ ਨੇ, ਮੇਰੇ ਵੱਡੇ ਭਾਜੀ ਉੱਤੇ ਖੜੇ ਨੇ। ਤੇ ਉਸ ਤੋਂ ਬਾਅਦ 2000 ਰੁਪਏ ਵਾਸਤੇ ਇਹਨਾਂ ਨੇ ਤਮਾਸ਼ੇ ਬੜੇ ਕੀਤੇ। ਜਦੋਂ ਆਏ ਨੇ ਤੇ ਪੈਸੇ ਜਦੋਂ ਉੱਧਰੋਂ ਆਏ, ਲੂਟੇ ਲੂਟੇ ਸੀਗੇ ਭਾਜੀ,
ਭਾਜੀ ਜਿਹੜੇ ਸਵਾਲ ਹੈ
ਭਾਜੀ
20-20 25 ਆਣੇ
ਜਿਹੜੀ।
ਜਿਹੜੀ ਐਕਟਿਵਾ ਮਾਰੀ ਸੀ ਉਹ ਫਿਲਹਾਲ ਉਹ ਲੈ ਗਏ ਇੱਥੋਂ ਦੀ?
ਭਾਜੀ, ਉਹ ਲੈ ਗਏ। ਮੈਂ ਨੰਬਰ ਨੋਟ ਕਰ ਲਏ ਸਾਰਿਆਂ ਦੇ, ਕਿਉਂਕਿ ਨਾਰਮਲੀ ਗੱਲ ਹੋਈ ਸੀ ਕਿ 2000 ਰੁਪਈਆ ਉਹ ਕਹਿੰਦੇ ਤੁਹਾਡਾ ਦੇ ਦਿੰਦੇ।
ਹੂੰ
ਮੈਂ ਕਿਹਾ 5000 ਦਾ ਖਰਚਾ, ਤੂੰ ਭਰਾ 2000 ਦੇ।
ਅੱਛਾ ਜੀ,
ਕਹਿੰਦਾ ਗਰੀਬ, ਮੈਂ ਕੋਈ ਚੱਕਰ ਨਹੀਂ ਯਾਰ, ਮੈਂ ਕਿਹਾ ਰੋਜ਼ ਐ ਨਹੀਂ ਕਿ ਮੈਂ ਲੱਖਾਂ ਦੇ ਚੈੱਕ ਲੋਕਾਂ ਕੋਲ ਲੈਣਾ ਪਿਆ, ਮੈਂ ਵੀ
ਹੂੰ
ਬਿਲਕੁਲ ਬਿਲਕੁਲ।
ਐਜ਼ ਇੱਕ ਸੈਲਰੀ ਪਰਸਨ ਆ ਜਾਂ ਮੈਂ ਆਪਣਾ ਛੋਟਾ ਮੋਟਾ ਕੰਮ ਕਰਦਾ ਵਾਂ, ਮੋਟਾ ਮੈਂ ਮਤਲਬ ਐ ਨਹੀਂ ਕਿ ਮੈਂ ਬਹੁਤ ਜ਼ਿਆਦਾ ਕਮਾਉਂਦਾ ਵਾਂ, ਸਿਰਫ ਇੱਕ ਖਰਚਾ ਕਿ ਤੈਨੂੰ ਵੀ ਨਾ ਚੁੱਭੇ, ਮੈਨੂੰ ਨਾ ਚੁੱਭੇ।
ਹੂੰ
ਅੱਛਾ ਜੀ,
ਹੂੰ
ਤੇ ਉਹ ਜਦੋਂ ਆਏ ਨਾ ਉੱਥੋਂ ਕਹਿੰਦਾ 2000 ਕਿੰਨੇ ਕਰਾਇਆ, 2 ਲੱਖ ਤੇ ਜਾਂ ਇੱਕ ਬੰਦਾ 20 ਕਵੇ, ਇੱਕ 25 ਕਵੇ, ਕਹਿੰਦਾ ਇੱਕ ਉਹ ਨਾ ਕਹਿੰਦਾ ਉਹਨੂੰ ਘਸੀਟਾਂ ਕਢਾਈਆਂ।
ਭਾਜੀ, ਐਕਟਿਵਾ ਵਾਲਾ
ਅੱਛਾ।
ਭਾਜੀ, ਐਕਟਿਵਾ ਵਾਲਾ ਉਸ ਵੇਲੇ ਜਦੋਂ ਤੁਹਾਡੀ ਗੱਡੀ 'ਚ ਵੱਜੀ, ਐਕਟਿਵਾ ਵਾਲਾ ਉਸ ਵੇਲੇ ਇਕੱਲਾ ਸੀ?
ਆ ਦੌੜਿਆ ਬਾਈਕ ਛੱਡ ਕੇ। ਨਹੀਂ ਸਰ, ਚਾਰ ਜਣੇ ਸੀਗੇ ਇੱਕ ਸਰ, ਉਹ ਬਾਅਦ ਚੋਂ ਆਏ ਨਾ।
ਤੇ ਮੁੰਡੇ ਜਿਹੜੇ ਬਾਅਦ ਚ ਤੁਸੀਂ ਕਹਿੰਦੇ ਜਿਹੜੇ 20 25 ਮੁੰਡੇ ਆਏ, ਉਹਨੇ ਬੁਲਾਏ ਫਿਰ?
ਭਾਜੀ, ਐਕਟਿਵਾ ਤੇ ਚਾਰ ਜਣੇ ਬੈਠੇ ਸੀਗੇ?
ਨਹੀਂ, ਦੋ ਐਕਟਿਵਾ, ਇੱਕ ਮੋਟਰਸਾਈਕਲ ਸੀ, ਇੱਕ ਐਕਟਿਵਾ ਸੀ ਜਿਹਨੇ ਮਾਰੀ, ਇੱਕ ਉਹ ਸਾਈਡ ਤੇ ਆ ਕੇ ਮੁੰਡਿਆਂ ਨੂੰ ਸੱਦਣ ਲੱਗ ਪਿਆ।
ਅੱਛਾ, ਦੋ ਐਕਟਿਵਾ ਇੱਕ। ਓਕੇ।
ਅੱਛਾ, ਮਤਲਬ ਕਿ ਪੈਸੇ ਵੀ ਦੇ ਰਿਹਾ ਤੇ ਮੁੰਡੇ ਵੀ ਬੁਲਾ ਰਿਹਾ।
ਅੱਛਾ, ਮਤਲਬ ਮੁੰਡੇ ਬੁਲਾਣੇ ਸ਼ੁਰੂ ਕਰਤੇ।
ਹਾਂਜੀ ਸਰ।
ਤੇ ਲਕੀਰਾਂ ਕਿੱਦਾਂ ਕਢਾਈਆਂ ਤੁਸੀਂ ਕਹਿੰਦੇ 2000 ਦੇਣ ਲੱਗੇ ਨੇ?
ਸਰ ਉਹਨੇ ਸਰ ਅੱਧਾ ਘੰਟਾ ਲਾਤਾ। ਮੈਂ
ਹੂੰ
ਅੱਛਾ, ਮਤਲਬ ਦੋਸਤ ਉਡੀਕ ਰਿਹਾ ਸੀ ਆਪਣੇ ਮੁੰਡੇ।
ਕਿਹਾ ਅੱਜ ਕਰ, ਹੁਣ ਕਰ। ਪਹਿਲਾਂ 1 ਰੁਪਈਆ ਆਇਆ, ਫੇਰ ਕਹਿੰਦੇ ਹਾਂ ਕਰਨਾ ਕਿ ਨਹੀਂ ਕਰਨਾ ਕਰ। ਮੈਂ ਕਿਹਾ ਭਾਈ ਤੇਰੇ ਅੱਗੇ ਹੱਥ ਜੋੜੇ। ਭਾਈ ਉਹਨਾਂ ਨੇ ਕਿਹਾ ਮਜ਼ਾਕ ਕਰਨ ਦੇ, ਅੱਗੋਂ ਹੱਸਣ ਦੇ ਸੀਗੇ।
ਹੂੰ ਹੂੰ
ਅੱਛਾ।
ਅਸੀਂ ਕਿਹਾ ਐਕਟਿਵਾ ਲੈ ਜਾਈਏ, ਨਹੀਂ ਭਾਜੀ ਗਰੀਬ ਆ। ਨਾਲ ਹੀ 20 ਮੁੰਡੇ ਇਕੱਠੇ ਆਏ।
ਤੇ ਫਿਰ ਮੋਟਰਸਾਈਕਲ ਕਿੱਦਾਂ ਛੱਡਤਾ ਭਾਜੀ ਉਹਨਾਂ ਨੇ ਆਪਣੇ?
ਭਾਜੀ ਇਹ ਤਾਂ ਹੁਣ ਜਦੋਂ ਦੋ ਚਾਰ ਸਾਡੇ ਯਾਰ ਦੋਸਤ ਆ, ਭਾਜੀ ਭਰਾ ਸਾਰੇ ਇਕੱਠੇ ਹੋਏ
ਅੱਛਾ।
ਹੂੰ
ਤੇ ਆ ਸਾਹਮਣੇ ਉਹ ਡਾਕਖਾਨੇ ਦੇ ਬਾਹਰ ਦੋ ਬੰਦੇ ਖੜੇ ਸੀਗੇ, ਇੱਕ ਇੱਥੇ ਇਹਨਾਂ ਦਾ ਸਿਕਿਉਰਿਟੀ ਗਾਰਡ ਜਦੋਂ ਆਏ ਸਾਨੂੰ ਬਚਾਉਣ ਵਾਸਤੇ ਤੇ ਆਹ ਮੋਟਰਸਾਈਕਲ ਛੱਡ ਕੇ ਦੌੜ ਗਏ।
ਹੂੰ
ਅੱਛਾ।
ਹਾਂਜੀ ਸਰ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਬਾਈਕ ਹੈ, ਸੋ ਇਹ ਬਾਈਕ, ਇਹ ਵਾਲੀ, ਇਹ ਬਾਈਕ, ਆਹ ਬਾਈਕ ਹੈ।
ਸਰ ਆਹ ਬਾਈ
ਸੋ ਬਿਲਕੁਲ ਇਹ ਬਾਈਕ ਹੈ ਜਿਹੜਾ ਦੱਸਿਆ ਰਿਹਾ ਔਰ ਨੰਬਰ ਵੀ ਪੂਰਾ ਨਹੀਂ ਹੈ ਬਾਈਕ ਦਾ, ਨੰਬਰ ਪਲੇਟ ਵੀ ਟੁੱਟੀ ਹੋਈ ਹੈ।
ਸਕਦੇ ਹੋ ਇਹ ਬਾਈਕ ਭਾਜੀ, ਆਹ ਵਾ ਜੀ, ਆਹ ਬਾਈਕ
ਸੋ ਇਹਨਾਂ ਵੱਲੋਂ ਦੱਸਿਆ ਰਿਹਾ ਕਿ ਭਲਾ ਬਾਈਕ ਦੇ ਉੱਪਰ ਜਿਹੜਾ ਕਿ ਬਾਈਕ ਸਵਾਰ ਸੀਗੇ, ਸੋ ਇਹਨਾਂ ਵੱਲੋਂ ਕਾਰ ਦੇ ਪਿੱਛੇ ਜਿਹੜਾ ਹਿੱਟ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜੇ ਨਾਲ ਆਪਸ ਵਿੱਚ ਗੱਲਬਾਤ ਹੁੰਦੀ ਹੈ, ਸੋ 2000 ਮੰਗਿਆ ਜਾਂਦਾ। ਉਸ ਤੋਂ ਬਾਅਦ
2000 ਰੁਪਇਆ ਜਿਹੜਾ ਦਿੰਦੇ ਆ ਤੇ ਅੱਧਾ ਘੰਟੇ ਬਾਅਦ ਜਾ ਕੇ ਫਿਰ ਦੇਖ ਸਕਦੇ ਹੋ ਇਸ ਰੋਡ ਦੇ ਉੱਤੇ ਕਾਫੀ ਮੋਟਰਸਾਈਕਲ ਨਿਕਲਦੇ ਆ ਮੁੰਡਿਆਂ ਦੇ।
20 ਤੋਂ 25 ਜਿਹੜੇ ਮੁੰਡੇ ਦੱਸਿਆ ਰਿਹਾ ਕਿ ਆਉਂਦੇ ਨੇ ਔਰ ਇਹਨਾਂ ਜਿਹੜੀ ਬਦਮਾਸ਼ੀ ਕਰਦੇ ਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮੌਕੇ ਤੋਂ ਜਿਹੜਾ ਕਿ ਉਹ ਭੱਜ ਜਾਂਦੇ ਨੇ।
ਤੇ ਡਿਊਟੀ ਅਫਸਰ ਪਹੁੰਚ ਚੁੱਕੇ ਜੀ ਹੁਣ।
ਅਸੀਂ ਤਾਂ ਘਰਾਂ 'ਚ ਆਪਣੇ ਜਾ ਚੁੱਕੇ ਸੀਗੇ।
ਪੀਸੀਆਰ ਦੀ ਟੀਮ ਦੇਖੋ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ, ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਤੁਹਾਡਾ ਨੁਕਸਾਨ ਸਾਨੂੰ ਠੀਕ
ਦੇਖ ਸਕਦੇ ਹੋ ਗੱਲਬਾਤ ਕੀਤੀ ਜਾ ਰਹੀ ਹੈ ਹੁਣ।
ਨੁਕਸਾਨ ਹੋ ਗਿਆ ਸਰ, ਪੂਰੀ ਨਵੀਂ ਗੱਡੀ ਹੈ, ਇੱਕ ਮਹੀਨਾ ਪਹਿਲਾਂ ਪੁਰਾਣੀ ਹੈ ਜੀ।
ਉਹ ਭੱਜੀ, ਉਹਨੂੰ ਭੰਨੀ ਆ।
ਬਿਲਕੁਲ ਪਿੱਛੋਂ ਦੇਖੋ, ਡੈਮੇਜ ਕਰਤੀ ਪੂਰੀ ਕਾਰ ਤੁਹਾਡੀ ਉਹਨਾਂ ਨੇ।
ਸਰ, ਕੀ ਕੰਟਰੋਲ ਤੇ ਸੂਚਨਾ ਮਿਲੀ ਆਏ ਦੀ?
ਸਰ, ਸਾਨੂੰ ਕੰਟਰੋਲ ਤੇ ਆਪਾਂ ਉੱਤੇ ਆਪਣੀ ਡਿਊਟੀ ਲੱਗੀ ਆ ਉਹ ਜੈਬਰਾ ਨਾਲ।
ਅੱਛਾ, ਠੀਕ ਹੈ। ਅੱਛਾ ਜੀ,
ਉੱਥੇ ਸਾਡੇ ਕੋਲ ਬੰਦਾ ਵੀ ਤਾਂ ਗੱਲ ਹੋਈ ਤਾਂ ਆਏ ਸਾਡੇ ਕੋਲ।
ਓਕੇ।
ਉਹ ਕਹਿੰਦੇ ਇੱਦਾਂ ਕਰਕੇ ਬਾਹਰ ਅਸੀਂ ਤਾਂ ਉੱਥੇ ਉਹਨਾਂ ਨਾਲ ਲੱਗੇ ਆ ਵੀ ਉਹ ਆਪਾਂ ਹੈਲਪ ਕਰ ਰਹੇ ਉਹਨਾਂ ਦੀ।
ਅੱਛਾ।
ਰਾਤ ਕੋ ਟ੍ਰੈਫਿਕ ਦੇ ਉਹ ਉੱਥੇ ਨਾ ਕੋਈ ਗੱਡੀ ਚਾੜ੍ਹ ਦੇਣ।
ਪੀੜਤ ਨੇ ਕੀ ਕਿਹਾ ਉੱਥੇ ਗੱਡੀ ਦਾ?
ਜਸਵਿੰਦਰ ਭਾਜੀ, ਉਹ ਸਾਡੀ ਕਾਰ ਦਾ ਹਾਲ ਦੇਖੋ ਪਿੱਛੇ ਜਾ ਕੇ
ਕਹਿੰਦੇ ਕੋਈ ਐਕਸੀਡੈਂਟ?
ਉਹ ਜੈਬਰਾ ਲਾਈਨਾਂ ਬਣਾਉਣ ਦਾ ਹੈ ਨਾ ਜੈਬਰਾ ਵਾਲੀਆਂ,
ਕੀ ਕੀਤਾ ਉਹਨਾਂ ਨੇ। ਬਿਲਕੁਲ ਬਿਲਕੁਲ
ਓਕੇ ਓਕੇ।
ਉੱਥੇ ਹੀ ਆਏ ਤੇ ਦੋ ਚੌਂਕ 'ਚ ਲੱਗੇ ਹਨ, 2 ਘੰਟੇ ਹੋ
ਵੈਸੇ ਇਹ ਗੱਡੀ
ਅੱਛਾ, ਈ ਚਲਾਨ ਨੂੰ ਲੈ ਕੇ ਜਿਹੜੇ ਹੋ ਰਹੇ ਨੇ, ਉਹ ਜੈਬਰਾ ਕ੍ਰੋਸਿੰਗ ਬਣਾ ਰਹੇ ਹੋ ਈ ਚਲਾਨ ਨੂੰ ਲੈ ਕੇ?
ਹਾਂਜੀ, ਆ ਜੈਬਰਾ ਕ੍ਰੋਸਿੰਗ ਇਹ ਪਤਾ ਨਹੀਂ ਸਰ ਕੀ ਗੱਲ ਹੈ, ਜੈਬਰਾ ਕ੍ਰੋਸਿੰਗ ਬਣਾ ਲਏ, ਉਹ ਸੜਕ ਰੋਡ ਬਣੀ ਹੈ ਨਾ, ਇਸ ਕਰਕੇ।
ਸਰ, ਕਹਿੰਦੇ ਨੁਕਸਾਨ ਵੀ ਹੋਇਆ ਗੱਡੀ ਦਾ ਕਹਿੰਦੇ।
ਹੁਣ
ਫਿਲਹਾਲ ਮੌਕਾ ਦੇਖਿਆ ਸਾਰਾ,
ਬਿਲਕੁਲ, ਉਹ ਦੇਖੋ ਸਰ।
ਮੌਕਾ ਦੇਖੋ।
ਆ ਵੇਖ ਲੈਂਦੇ ਆ ਆਪਣੇ
ਕਿੱਦਾਂ ਦੇਖਦੇ ਹੋ ਕਿ ਗੱਡੀ ਮਾਰਦੇ ਆ ਤੇ ਉਸ ਤੋਂ ਬਾਅਦ ਜਿਹੜਾ ਕੀ ਕਹਿੰਦੇ ਬਹਿਸ ਬਸਾਈ ਵੀ ਬਹੁਤ ਕਰਦੇ,
ਜਿਹੜਾ ਨੁਕਸਾਨ ਹੋਇਆ ਸੀਗਾ
ਸੋ ਬਿਲਕੁਲ ਆ ਜਿਹੜਾ ਕਿ
ਮੁੰਡੇ ਬੁਲਾ ਲੈਂਦੇ ਮੁੜ ਕੇ ਆ, ਕਿੱਦਾਂ ਦੇਖਦੇ ਹੋ?
ਜੈ ਭੀਮ, ਜੈ ਭਾਰਤ ਜੀ।
112 ਦੀ ਗੱਲ ਕਰਤੀ ਹੈ।
ਸੋ ਮੈਂ
ਨਹੀਂ ਸਰ, ਹੱਲ ਨਹੀਂ ਕੀਤੀ, ਆਪਾਂ ਮੀਡੀਆ ਨੂੰ ਕੀਤੀ ਕਾਲ, ਮੀਡੀਆ ਆ ਗਿਆ ਸਾਰਾ ਸਾਡਾ ਸਰ, ਸੋਸ਼ਲ ਮੀਡੀਆ ਪੂਰੇ ਸ਼ਹਿਰ ਦਾ ਇਹਨਾਂ।
ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਵੀ ਲੋਕ 10 ਵਜੇ ਤੋਂ ਬਾਅਦ ਜਲੰਧਰ ਦੇ ਵਿੱਚੋਂ ਘਰਾਂ ਤੋਂ ਨਿਕਲਦੇ ਕਰਕੇ ਆਪਣੇ ਘਰਾਂ ਦੇ ਵਿੱਚ ਹੀ ਰਹਿਣ, ਕਿਉਂਕਿ ਅੱਜ ਅਸੀਂ ਰੇਲਵੇ ਸਟੇਸ਼ਨ ਜਦੋਂ ਵਾਪਸ ਆ ਰਹੇ ਸੀਗੇ।
ਸੋ ਬਿਲਕੁਲ ਆ ਪੀਸੀਆਰ ਆ ਜਿਹੜੇ ਕਿ ਮੌਕਾ ਦੇਖ ਰਹੀ ਹੈ। ਦੱਸਿਆ ਰਿਹਾ ਜਿਹੜੇ ਕਿ ਐਕਟਿਵਾ ਸਵਾਰ ਸੀਗੇ ਜਿਹੜੇ, ਉਹਨਾਂ ਵੱਲੋਂ ਪਿੱਛੋਂ ਦੀ ਜਿਹੜਾ ਕਿ ਕਾਰ ਦੇ ਵਿੱਚ ਜਿਹੜਾ ਗੱਡੀ ਜਿਹੜਾ ਐਕਟਿਵਾ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਕਿ ਇਹ ਜਿਹੜਾ ਨੁਕਸਾਨ ਹੁੰਦਾ। ਸੋ ਪਹਿਲਾਂ 2000 ਰੁਪਇਆ ਭਰਨ ਨੂੰ ਮੰਨ ਜਾਂਦੇ ਐਕਟਿਵਾ ਸਵਾਰ।
ਆਪਾਂ ਫੋਟੋਆਂ ਖਿੱਚਣੀਆਂ, ਜਿਹੜੀ ਬਾਈਕ ਜਿਹੜੀ ਗੱਡੀ ਆ ਉਹਦੀ ਵੀ ਔਰ ਜਿਹੜੀ
ਉਸ ਤੋਂ ਬਾਅਦ ਦੱਸਿਆ ਰਿਹਾ ਕਿ ਫੋਨ ਕਰਕੇ 20 ਤੋਂ 25 ਮੁੰਡੇ ਮੰਗਾ ਲੈਂਦੇ ਆ। ਉਸ ਤੋਂ ਬਾਅਦ ਉੱਥੇ ਜਿਹੜੀ ਬਦਮਾਸ਼ੀ ਕਰਦੇ ਆ, ਸੋ ਉਸ ਦੌਰਾਨ ਜਿਹੜਾ ਕਿ ਆਪਣਾ ਬਾਈਕ ਵੀ ਉੱਥੇ ਛੱਡ ਜਾਂਦੇ ਨੇ।
25 ਤੋਂ 30 ਬੰਦੇ ਆਏ ਸੀਗੇ।
ਬੰਦੇ ਬਾਕੀ ਪਤਾ ਨਾ ਤੁਹਾਨੂੰ ਇੱਕ ਮਿੰਟ ਯਾਰ, ਤੁਹਾਡੇ ਨਾਲ ਪਹਿਲਾਂ ਹੋਈ ਹੈ ਨਾ?
2 ਲੱਖ ਰੁਪਇਆ ਮੰਗਦੇ ਪਏ ਸਾਡੇ ਤੋਂ।
ਨਾਰਮਲੀ ਗੱਲ ਹੋਈ।
ਤੁਸੀਂ ਇੱਦਾਂ ਕਰੋ, ਜੇ ਨਹੀਂ ਤਾਂ ਆਪਾਂ ਉਹ ਥਾਣੇ ਜਾ ਕੇ 4 ਨੰਬਰ ਏਰੀਆ ਪੈਂਦਾ ਦਰਖਾਸਤ ਉੱਥੇ ਦੇ ਦਿਓ।
ਸਰ, ਬਿਲਕੁਲ ਜਾਵਾਂਗੇ ਆਪਾਂ। ਮੇਰੀ ਗੱਲ ਸੁਣੋ, ਆਪਾਂ ਤੁਹਾਡੇ ਨਾਲ ਬਿਲਕੁਲ ਐਗਰੀ ਆ।
ਮੈਂ ਦੱਸਾਂ, ਨਾਰਮਲੀ ਗੱਲ ਹੋਈ, ਜਦੋਂ ਆਪਾਂ ਜੋ ਭਾਈ ਅੱਧਾ ਅੱਧਾ ਖਰਚਾ ਕਰ ਲੈਂਦੇ ਹਾਂ। ਕਿਸੇ ਕੋਲ ਮੰਗਾਇਆ, ਘੰਟਾ ਰਗੜਾ ਕਢਾਈਆਂ, ਜਦੋਂ ਭੇਜਤੇ ਤੇ 20 25 ਮੁੰਡੇ ਆਏ। ਜਦੋਂ ਸਾਰੇ ਭਰਾ ਕੁਦਰਤੀ ਦੋ ਗੱਡੀਆਂ ਆਪਣੇ ਵਕਤ ਮੁਹੱਲਾ ਪਿੱਛੇ ਆਪਣਾ ਇੱਧਰ ਸਿਵਲ ਲਾਈਨ ਰਹਿੰਦੇ ਸਾਹਮਣੇ, ਸੇਕੜ ਦੇ
ਠੀਕ ਹੈ।
ਰੈਜ਼ੀਡੈਂਸ ਨਾਲ ਹੀ ਆਪਣੇ, ਕੋਈ ਦੂਰ ਨਹੀਂ ਆ ਸਰ।
ਨਾਲ ਸਾਡੀਆਂ ਦੁਕਾਨਾਂ ਇੱਥੇ ਆ ਜੀ,
ਮਾਰਕੀਟ ਆ, ਬਕਾਇਦਾ ਬਿਲਡਿੰਗਾਂ ਆਪਣੀਆਂ, ਕੋਈ ਇਦਾਂ ਦਾ ਕੋਈ ਦਿੱਕਤ ਨਹੀਂ ਹੈ।
ਟਾਇਰਾਂ ਦੇ ਸ਼ੋਰੂਮ ਆਪਣੇ। ਜਦੋਂ ਆਪਾਂ ਆਏ ਇੱਥੇ ਤੇ ਨਾਲ ਹੀ ਉਹ ਇਧਰੋਂ ਆਏ ਆਪਣਾ ਮੋਟਰਸਾਈਕਲ ਦੇ ਵਿੱਚ।
ਸਰ, 25 ਤੋਂ 30 ਗੁੰਡੇ ਲੈ ਕੇ ਆਏ ਨਾਲ ਔਰ ਸਾਡੇ ਤੇ ਆ ਕੇ ਉਹਨਾਂ ਨੇ ਅਟੈਕ ਕਰਤਾ।
ਪਰ ਤੁਸੀਂ ਬੰਦੇ ਤੁਹਾਨੂੰ ਪਤਾ ਬੰਦੇ ਕਿਹੜੇ ਆ?
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਆਪਾਂ ਜਿਹੜੇ ਮੇਨ ਸੀਗੇ ਉਹਨਾਂ ਦੀ ਆਪਾਂ ਫੋਟੋਆਂ ਖਿੱਚ ਲਈਆਂ ਸਰ।
ਤਾਂ ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰੋ, ਫਿਰ ਖਿੱਚਣੇ ਆ ਨਾ, ਤੁਸੀਂ ਦਿਖਾ ਦਿਓ ਤੇ ਮੈਂ ਕੋਈ ਨੰਬਰ ਕਰ ਦੇਣਾ।
ਸਰ, ਤੁਸੀਂ ਕੀ ਸਮਝਦੇ ਹੋ ਕਿ ਇਹ ਲੁੱਟਖੋ ਦੇ ਮਾਮਲੇ ਨਾਲ ਹੀ ਸੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ?
ਬਿਲਕੁਲ ਬਿਲਕੁਲ ਸਰ, ਮੈਂ ਤਾਂ ਇਹੀ ਕਹੂੰਗਾ, ਦੇਖੋ ਜਿੱਦਾਂ ਕੱਲਾ ਬੰਦਾ ਗੱਡੀ 'ਚ ਆ ਰਿਹਾ ਵਾ, ਉਹਦੇ ਨਾਲ ਇਹ ਜਿਹੜਾ ਸੀਨ ਕ੍ਰੀਏਟ ਹੋਇਆ ਅੱਜ ਸਾਡੀ ਗੱਡੀ ਨਾਲ, ਇਹ ਬਿਲਕੁਲ ਲੁੱਟ ਖੋਹ ਦਾ ਮਾਮਲਾ ਹੀ ਸੀਗਾ ਜੀ।
ਹੂੰ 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 ਹੂੰ
ਜਿੱਦਾਂ ਉਹ ਚਾਰ ਲੜਕੇ ਇੱਕ ਐਕਟਿਵਾ ਤੇ, ਉਹ ਵੀ ਐਚਪੀ ਨੰਬਰ, ਉਹਦੀ ਮੈਂ ਬਕਾਇਦਾ ਫੋਟੋ ਵੀ ਖਿੱਚੀ ਆ,
ਹੂੰ
ਕੀ ਲੱਗਦਾ ਸਰ,
ਉਹ ਲੜਕਿਆਂ ਦੀ ਵੀ ਫੋਟੋ ਖਿੱਚੀ ਆ ਨਾਲ ਜਦੋਂ ਮੈਂ ਆ ਗਿਆ।
ਹੈਗੀ ਹੈ, ਦਿਖਾ ਸਕਦੇ ਹੋ ਤੁਸੀਂ?
ਹਾਂਜੀ, ਬਿਲਕੁਲ ਸਰ, ਬਿਲਕੁਲ
ਫੋਟੋ ਦਿਖਾ ਸਕਦੇ ਹੋ?
ਕੀ ਲੱਗਦਾ ਭਾਜੀ ਜੇ ਫੈਮਲੀਆਂ ਹੁੰਦੀਆਂ ਕੋਈ ਵਾਰਦਾਤ ਹੋ ਸਕਦੀ ਸੀ?
ਦਿਖਾ ਸਕਦੇ ਸਰ। ਬਿਲਕੁਲ, ਬਹੁਤ ਕੁਝ ਹੋ ਜਾਣਾ ਜੇ ਫੈਮਿਲੀ ਹੁੰਦੇ ਆ ਨਾ ਸਰ, ਇਨ ਕੇਸ ਕੁਝ ਵੀ ਹੋ ਸਕਦਾ ਸੀਗਾ। ਇਹ ਤੇ ਚਲੋ ਮੇਰੇ ਇੱਕ ਬ੍ਰਦਰ ਸੀਗੇ, ਮੇਰੇ ਵੱਡੇ ਭਾਜੀ ਮੀਡੀਆ ਦੇ ਵਿੱਚ ਮੇਰੇ ਬਹੁਤ ਅਜ਼ੀਜ਼ ਨੇ ਮੇਰੇ ਭਰਾ, ਮੈਂ ਇਹਨਾਂ ਨੂੰ ਕਾਲ ਕੀਤੀ।
ਮਤਲਬ ਇਸ ਤੋਂ ਮੰਨ ਸਕਦੇ ਆ ਕਿ ਬਚਾਅ ਹੋ ਗਿਆ, ਕਿਤੇ ਫੈਮਿਲੀ ਹੁੰਦੀ ਤਾਂ ਕੋਈ
ਇਹ ਬ੍ਰਦਰ ਇਹ ਰਾਮਲੀਲਾ ਤੋਂ ਨਾ ਸਰ, ਐਕਟਿਵਾ ਨੰਬਰ ਜਿਹੜੀ ਐਚਪੀ ਨੰਬਰ ਹੈ ਨਾ ਸਰ, ਉਹ ਗੱਡੀ ਦਾ ਨੰਬਰ ਆ ਆ ਜੀ, ਜਿਹਦੇ ਨਾਲ ਉਹਨਾਂ ਨੇ ਐਕਸੀਡੈਂਟ ਕੀਤਾ ਜੀ।
ਜੋ ਹਿੱਟ ਕੀਤੀ ਹੈ ਸਰ?
ਜੀ ਬਿਲਕੁਲ ਬਿਲਕੁਲ ਬਿਲਕੁਲ।
ਸੋ ਦੇਖ ਸਕਦੇ ਹੋ HP
ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਆ ਸਰ, ਬਿਲਕੁਲ ਦੇ ਸਕਦੇ ਹੋ ਸਰ, ਆ ਦੇਖੋ, ਬਿਲਕੁਲ ਦੇ ਸਕਦੇ ਹੋ।
55B4133 ਇਹ ਐਕਟਿਵਾ ਦਾ ਨੰਬਰ ਹੈ।
ਡੈਮੇਜ ਕਰਤੀ, ਇੱਕ ਮਹੀਨਾ ਪੁਰਾਣੀ ਗੱਡੀ ਹੈ ਸਰ, ਇੱਕ ਮਹੀਨਾ ਹੋਇਆ ਕਢਾਈ ਨੂੰ।
ਕਿੰਨਾ ਕੁ ਕੀ ਕੋਸਟ ਹੋਏਗੀ ਮੰਨ ਲਓ ਜੇ ਕੰਪਨੀ ਬੇਸ?
ਸਰ, 20 ਤੋਂ 25,000 ਰੁਪਇਆ ਨਾਰਮਲੀ ਹੈ, ਆਪਾਂ ਉਹਨਾਂ ਨੂੰ ਕੋਈ ਜ਼ਿਆਦਾ ਨਹੀਂ ਕਿਹਾ।
ਠੀਕ ਹੈ।
ਉਤੋਂ ਪਤਾ ਕੀ ਕਹਿੰਦੇ, 20 25 20 25 ਜਣੇ ਲਿਆ ਕੇ ਸਾਨੂੰ ਕਹਿੰਦੇ 2 ਲੱਖ ਰੁਪਇਆ ਉਲਟ ਤੁਸੀਂ ਸਾਨੂੰ ਦਿਓ।
ਨਹੀਂ, ਕਾਹਦੇ 2 ਲੱਖ ਕਾਹਦੇ ਮੰਗਦੇ ਫਿਰ ਉਹ ਥੋੜੇ ਕਿਉਂ?
ਉਹ ਸਰ ਕਹਿੰਦੇ ਤੁਸੀਂ ਬ੍ਰੇਕ ਮਾਰੀ ਹੈ, ਅਸੀਂ ਤੁਹਾਡੇ ਦੇ,
ਅੱਛਾ,
ਦੀਪੂ ਏ,
ਤੁਸੀਂ ਸਾਡੇ 'ਚ ਹਿੱਟ ਕੀਤਾ ਯਾਰ।
ਨਹੀਂ ਤੁਸੀਂ ਤੇਜ਼ ਸੀ ਕਿ ਗੱਡੀ ਤੇਜ਼ ਚਲਾ ਰਹੇ ਸੀ?
ਬਿਲਕੁਲ ਨਾ ਸਰ, 10 20 ਦੀ ਆਹ ਦੇਖੋ, ਰੈੱਡ ਲਾਈਟ ਤੋਂ ਕਿੰਨੀ ਸਪੀਡ ਹੋਏਗੀ
ਤੇ ਫਿਰ ਤੁਹਾਡੀ ਕਿੱਦਾਂ ਗਲਤੀ ਹੋ ਗਈ? ਉਹ ਕਿੱਦਾਂ ਕਹਿ ਸਕਦੇ ਕਿ ਤੁਹਾਡੀ ਗਲਤੀ?
ਸਰ? ਉਹਨਾਂ ਡਰਿੰਕ ਕੀਤੀ ਪਈ ਸੀ, ਉਹ ਕਹਿੰਦੇ ਅਸੀਂ ਗੜਵਾ ਖੇਡਦੇ ਆ ਰਹੇ ਆ, ਬਟ ਨੋ, ਗੜਵਾ ਖੇਡਦੇ ਨਹੀਂ ਆ ਰਹੇ।
ਹੁਣ ਹਾਲ ਫਿਲਹਾਲ ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜਾਂ ਫਿਰ ਮੌਕੇ ਤੇ ਕਿਸੇ ਨੂੰ
ਦੀਪੂ, ਪੀਵੀਐਡ ਬੰਦ ਕਰੀ, ਫੋਨ ਆਇਆ ਕਿਸੇ ਦਾ। ਉਹਨੇ ਲਾਈਵ ਕਰਨਾ ਕਿਤੇ।
ਹਾਂਜੀ ਹਾਂਜੀ, ਆਹ ਦੇਖੋ ਸਰ, ਆਹ ਲੜਕੇ ਆ ਤਿੰਨ, ਆਹ ਲੜਕੇ ਆ, ਆਹ ਲੜਕਿਆਂ ਦੀ ਫੋਟੋ ਦੇਖੋ ਆਪਾਂ ਖਿੱਚੀ ਆ।
ਕੰਪਲੇਂਟ ਕੀਤੀ ਹੈ ਜੀ?
ਇਹ ਤਿੰਨ ਲੜਕੇ ਆ ਜੀ, ਚੌਥਾ ਲੜਕਾ ਇਹਨਾਂ ਦਾ ਭੱਜ ਗਿਆ ਉਹ ਐਕਟਿਵਾ ਸਟਾਰਟ ਕਰਕੇ।
ਭਾਜੀ, ਮੋਟਰਸਾਈਕਲ ਕਿੱਦਾਂ ਛੱਡ ਗਏ ਫਿਰ ਆਪਣਾ? ਦੇਖੋ, ਚਲੋ ਗੱਲਬਾਤ ਵੀ ਕਰ ਰਹੇ, ਗੱਡੀ ਵੱਜੀ ਹੈ।
ਸਰ, ਜਦੋਂ ਮੀਡੀਆ ਆ ਕੇ ਖੜ ਗਿਆ ਨਾ, ਜਦੋਂ ਮੀਡੀਆ ਦੀ ਦੋ ਗੱਡੀਆਂ ਆ ਕੇ ਖੜੀਆਂ, ਉਹਨਾਂ ਨੇ ਛੂਟ ਵੱਟ ਲਈ।
ਹੂੰ
ਸਰ ਦੇਖੋ, ਜਿਹੜਾ ਲੁੱਟ ਖੋਹ ਦੀ ਕੋਸ਼ਿਸ਼ ਨਾਲ ਹੀ ਆਇਆ ਤੇ ਉਹਨਾਂ ਨੇ ਫਿਰ ਜਦੋਂ 4-5 ਸੱਜਣ ਇਕੱਠੇ ਹੋ ਜਾਣ ਤੇ ਉਹਨਾਂ ਨੇ ਫਿਰ ਭੱਜਣਾ ਹੀ ਹੁੰਦਾ।
ਬਾਈ ਜੀ, ਹੁਣ ਫਿਲਹਾਲ ਕੋਈ ਕੰਪਲੇਂਟ ਕੀਤੀ ਹੈ?
ਠੀਕ ਹੈ, ਹਰ ਚੋਰ ਨੂੰ ਆਪਣਾ ਪਾਲਾ ਹੁੰਦਾ ਹੀ ਹੈ।
ਬਿਲਕੁਲ ਬਿਲਕੁਲ ਸਰ, ASI ਸਾਹਿਬ ਆਏ ਸੀਗੇ, ਜਸਵਿੰਦਰ ਜੀ, ਆਪਾਂ ਉਹਨਾਂ ਨੂੰ ਬਕਾਇਦਾ ਕੰਪਲੇਂਟ ਲਿਖਾਤੀ ਹੈ।
ਠੀਕ ਹੈ ਜੀ, ਇਹ ਤੇ ਆਮ ਜਨਤਾ ਕਿਤੇ ਸੇਫ ਨਹੀਂ ਹੈਗੀ
ਉਹ ਕਹਿੰਦੇ ਸਾਡੇ ਨਾਲ ਜਾਣਾ ਪੈਣਾ 4 ਨੰਬਰ ਡਿਵੀਜ਼ਨ।
ਭਾਜੀ, ਉਹੀ ਆਪਾਂ ਗੱਲ ਕਰਦੇ, ਕਿੱਥੇ ਸੇਫ ਅਸੀਂ ਭਾਜੀ?
ਸਰ। ਆਮ ਜਨਤਾ
ਸ਼ਹਿਰ 'ਚ ਮੈਂ ਤੁਹਾਨੂੰ ਸਹੀ ਦੱਸਾਂ ਸਰ, ਰਿਐਲਿਟੀ ਦੇ ਵਿੱਚ ਇੱਥੇ ਸੇਫਟੀ ਪਰਪਸ ਤਾਂ ਹੈ ਹੀ ਨਹੀਂ ਹੈ ਬਿਲਕੁਲ ਵੀ।
ਕੋਈ ਸੇਫ
ਨਹੀਂ ਸਰ, ਕਿੱਦਾਂ ਦੇਖ ਰਹੇ ਹੋ ਕਿ ਹਲੇ ਕਾਫੀ ਟਾਈਮ ਵੀ ਨਹੀਂ ਹੋਇਆ ਹੈ, 12 ਵਜੇ ਦਾ ਟਾਈਮ ਹੈ, ਗੱਡੀਆਂ ਚੱਲ ਰਹੀਆਂ ਨੇ।
ਸਰ, ਟਾਈਮ ਕੀ ਆ? ਆਹ ਦੇਖੋ, ਆਪਾਂ ਟਾਈਮ ਟੂ ਅਕੋਰਡਿੰਗ ਦੇਖਿਆ ਜਾਵੇ ਤਾਂ ਹੁਣ ਆ ਟਾਈਮ ਕੀ ਆ ਦੇਖੋ ਤੁਸੀਂ ਆਪ।
ਨਹੀਂ, 12 ਵਜੇ ਦਾ ਲਾਗੇ ਛਾਗੇ ਦਾ ਟਾਈਮ ਹੈ, ਲੋਕ ਆ ਜਾ ਰਹੇ ਆ, ਫਿਰ ਵੀ ਲੁੱਟ ਖੋਹ ਹੋ ਰਹੀ ਹੈ।
ਸਰ, ਲੁੱਟ ਖੋਹ ਹੋਣੀ ਆ ਸਵੇਰੇ 10 o'clock ਤੇ ਵੀ ਹੋ ਜਾਣੀ ਹੈ, ਤੁਸੀਂ ਆਪ ਸਿਆਣੇ ਹੋ।
ਹੂੰ ਹੂੰ
ਬਲਕਿ ਮਾਹੌਲ ਕਿੱਦਾਂ ਦੇਖਦੇ ਹੋ ਮਾਹੌਲ?
ਆਪਾਂ ਸ਼ਹਿਰਾਂ ਦੇ ਵਿੱਚ ਰਹਿ ਰਹੇ ਹਾਂ ਸਰ, ਸਾਨੂੰ ਪਤਾ ਲੱਗਦਾ।
ਪ੍ਰਸ਼ਾਸਨ ਦਾ ਡਰ ਨਹੀਂ ਰਹਿ ਗਿਆ ਫਿਰ ਕਿਸੇ ਨੂੰ, ਆਮ ਲੋਕਾਂ ਨੂੰ?
ਬਿਲਕੁਲ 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 ਜੀ, ਬਿਲਕੁਲ।
ਮੈਂ ਵੱਡੀ ਗੱਲ ਹੈ ਕਿ ਪਿੱਛੋਂ ਦੀ ਗੱਡੀ ਮਾਰਦੇ, ਉਸ ਤੋਂ ਬਾਅਦ ਪੈਸੇ ਮੰਗਦੇ ਆ।
ਬਿਲਕੁਲ ਸਰ, ਬਿਲਕੁਲ। ਆ ਹੁਣ ਆ ਗਏ ਆ ਮੌਕੇ ਤੇ ਸਾਡੇ, ਪਹਿਲਾਂ ਜਸਵਿੰਦਰ ਸਰ ਆਏ ਸੀਗੇ, ਹੁਣ ਪੂਰੀ ਟੀਮ ਆ ਗਈ ਆ।
ਸਰ, ਹੁਣ ਮੌਕੇ ਤੇ ਮੋਟਰਸਾਈਕਲ ਬਰਾਮਦ ਹੋਇਆ, ਕੀ ਕਰੋਗੇ ਹੁਣ ਤੁਸੀਂ ਇਹਦੇ ਕਾਰਵਾਈ?
ਇਹਨਾਂ ਨੂੰ ਪੁੱਛੋ, ਅਸੀਂ ਬਾਹਰੋਂ ਆਏ ਹਾਂ।
ਤੁਸੀਂ ਬਾਅਦ ਚੋਂ ਆਏ ਜੀ?
ਨਹੀਂ, ਬਾਹਰੋਂ ਕਿੱਥੋਂ ਆਏ?
ਉਹ ਅਸੀਂ ਬਾਹਰੋਂ ਆਏ ਆ, ਸਾਨੂੰ ਨੌਲੇਜ ਨਹੀਂ ਫਲੋਰ ਤੋਂ ਆਏ ਆ ਡਿਊਟੀ।
ਕਿੱਥੋਂ ਆਏ? ਹਾਂਜੀ, ਅੱਛਾ, ਤੁਸੀਂ ਉੱਧਰ ਡਿਊਟੀ ਤੇ ਆਏ ਹੋ, ਅੱਛਾ।
ਠੀਕ ਹੈ ਜੀ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਇਹ ਮੋਟਰਸਾਈਕਲ ਆ ਜਿਹੜਾ ਕਿ ਜਿਹੜੇ ਲੜਕਿਆਂ ਨੇ ਦੱਸਿਆ ਰਿਹਾ ਕਿ ਪਹਿਲਾਂ
ਜਿਨ੍ਹਾਂ ਨਾਲ ਵੀ ਇਹ ਘਟਨਾ ਹੋਈ ਹੈ ਉਹਨਾਂ ਦਾ
ਐਕਟਿਵਾ ਸੀ ਜਿਹੜੀ ਕਾਰ 'ਚ ਮਾਰੀ ਸੀਗੀ, ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਮੁੰਡੇ ਬੁਲਾਏ ਜਾਂਦੇ ਆ ਔਰ ਮੁੰਡਿਆਂ ਜਿਹੜੇ ਮੁੰਡੇ ਬੁਲਾਏ ਜਾਂਦੇ, 20-25 ਮੁੰਡੇ ਬੁਲਾਏ ਜਾਂਦੇ। ਉਸ ਤੋਂ ਬਾਅਦ ਇਹ ਬਾਈਕ ਨੰਬਰ ਹੈ ਉਹਨਾਂ ਦਾ ਔਰ ਅੱਗੋਂ ਇਹ ਨੰਬਰ ਆ, ਦੇਖ ਸਕਦੇ ਹੋ, ਇੱਥੋਂ ਦੀ ਛੱਡ ਕੇ ਭੱਜ ਜਾਂਦੇ ਆ। ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰੇ ਜਲੰਧਰ ਦੇ ਨਾਮਦੇਵ ਚੌਂਕ ਦੇ ਬਿਲਕੁਲ ਨਾਲ ਦੀਆਂ, ਜਿੱਥੇ ਕਿ ਐਕਸੀਡੈਂਟ ਹੁੰਦਾ, ਉਸ ਤੋਂ ਬਾਅਦ ਜਿਹੜਾ ਕਾਫੀ ਇੱਥੇ ਹੰਗਾਮਾ ਹੋ ਰਿਹਾ।
ਤੋਂ ਬਾਅਦ ਤੁਸੀਂ ਦੇਖ ਸਕਦੇ ਹੋ।
ਸੋ ਇਹ ਬਾਈਕ ਇੱਥੇ ਛੱਡ ਕੇ ਚਲੇ ਗਏ ਆ ਮੁੰਡੇ। ਤੁਹਾਨੂੰ ਕਾਰ ਦਾ ਨੰਬਰ ਵੀ ਦੱਸ ਦਈਏ, PB 08 FN 5292।
ਕਿਸੇ ਵੀ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਤੁਹਾਨੂੰ ਦੱਸਦੇ ਕਿ ਜਲੰਧਰ ਸ਼ਹਿਰ ਦੇ ਹਾਲਾਤ
ਸੋ ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਆ ਕਿ ਪਿੱਛੋਂ ਦੀ ਐਕਟਿਵਾ ਮਾਰ ਕੇ ਉਸ ਤੋਂ ਬਾਅਦ ਪਹਿਲਾਂ ਮੰਨ ਜਾਂਦੇ ਕਿ ਆਪਾਂ ਤੁਹਾਡਾ ਨੁਕਸਾਨ 2000 ਰੁਪਏ ਭਰ ਦਿੰਦੇ ਹਾਂ ਔਰ ਉਸ ਤੋਂ ਬਾਅਦ ਇਹ ਆਪਣੇ ਨਾਲ ਦੇ ਜਿਹੜੇ ਮੁੰਡੇ ਬੁਲਾਉਂਦੇ, 20 ਤੋਂ 25 ਮੁੰਡੇ ਆਉਂਦੇ, ਔਰ ਉਸ ਤੋਂ ਬਾਅਦ ਇਹਨਾਂ ਨੂੰ ਹੀ ਉਹ ਧਮਕੀਆਂ ਦੇਣ ਲੱਗ ਪੈਂਦੇ ਕਿ ਸਾਨੂੰ ਪੈਸੇ ਦਿਓ। ਸੋ ਇਹਨਾਂ ਦੇ ਆਪਣੇ ਨਿੱਜੀ ਆਰੋਪ ਹੈ, ਸਾਡਾ ਚੈਨਲ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰਦਾ। ਜੇ ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹਵੇ, ਸਾਡੇ ਚੈਨਲ ਨੇ ਆਪਣਾ ਪੱਖ ਰੱਖ ਸਕਦਾ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣਾ ਜ਼ਿਆਦਾ ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਉਹਨਾਂ ਨੇ ਏਦਾਂ ਦੀਆਂ ਹੀ ਚੀਜ਼ਾਂ ਹੁੰਦੀਆਂ, ਆਪਣਾ ਉਹਨਾਂ ਨੇ ਬਾਹਰ ਇੱਥੇ ਛੱਡਤਾ।
ਤਾਂ ਮੈਂ ਪਹਿਲਾਂ ਇੱਕ ਐਕਟਿਵਾ ਤੇ ਚਾਰ ਜਣੇ ਸੀਗੇ।
ਇੱਕ ਐਕਟਿਵਾ ਦੇ ਚਾਰ ਜਣੇ ਸੀ, ਉਹਨਾਂ ਦਾ ਪਿੱਛੋਂ ਸੱਜਣ ਆਇਆ, ਇੱਕ ਬਾਈਕ ਤੇ ਆਏ ਦੋ ਜਣੇ, ਅੱਧੇ ਭੱਜ ਗਏ, ਆਪਣਾ ਮੋਟਰਸਾਈਕਲ ਸਕੂਟਰੀ ਇੱਥੇ ਛੱਡ ਗਏ।
ਇੱਕ ਦੋ ਉਹ ਅੱਗੇ ਫੋਨ ਮੁੰਡੇ ਦਾ ਫੋਨ। ਅੱਛਾ ਅੱਛਾ,
ਇੱਥੇ ਮੋਟਰਸਾਈਕਲ ਖੜਾ, ਇੱਥੇ ਅਸੀਂ ਕਿੱਥੇ ਸੇਫ ਆ ਅਸੀਂ ਅੱਜ ਦੇ ਟਾਈਮ 'ਚ?
ਤੇ ਸਰ, ਜਿਹੜੀ ਐਕਟਿਵਾ ਤੇ ਅਸੀਂ ਉਹ ਲੈ
ਲੈ ਕੇ ਚਲੇ ਗਏ, ਉੱਥੇ ਅੱਗੇ ਡਿੱਗੇ ਵੀ ਨੇ ਉਹ। ਇੱਥੇ ਇਹਨਾਂ ਦੇ ਇੱਕ ਬਾਈਕ ਇੱਥੇ ਰਹਿ ਗਿਆ, ਠੀਕ ਹੈ।
ਅੱਛਾ ਅੱਛਾ, ਦਿਖਾ ਸਕਦੇ ਭਾਜੀ ਕਿਹੜਾ ਬਾਈਕ ਆ?
ਅੱਜ ਤੁਸੀਂ ਟਾਈਮ ਦੇਖੋ, 12 ਵਜੇ ਦਾ ਟਾਈਮ ਹੈ।
ਜੀ
ਹਜੇ ਅੱਜ ਦੇ ਟਾਈਮ 'ਚ ਸਾਡੀ ਮਾਡਰਨ ਸਿਟੀ ਹੋ ਗਈ ਹੈ ਜਲੰਧਰ। ਅਸੀਂ ਅੱਜ ਦੇ ਟਾਈਮ 'ਚ ਅਸੀਂ ਕਿੱਥੇ ਸੇਫ ਆ?
ਜੀ ਸਰ, ਇੱਕ ਜਿੱਦਾਂ ਤੁਸੀਂ ਦੱਸ ਰਹੇ ਹੋ ਪਿੱਛੋਂ ਲਿਆ ਕੇ ਐਕਟਿਵਾ ਮਾਰੀ, ਉੱਤੋਂ ਤੁਹਾਡੇ ਕੋਲ 2 ਲੱਖ ਦੀ ਡਿਮਾਂਡ ਵੀ ਕੀਤੀ ਜਾ ਰਹੀ।
ਅਸੀਂ ਜੇ ਇੱਕ ਆਮ ਬੰਦਾ ਗੱਡੀ 'ਚ ਜਾ ਰਿਹਾ, ਪਿੱਛੋਂ ਲਿਆ ਕੇ ਸਰ ਗੱਡੀ ਐਕਟਿਵਾ ਮਾਰੀ, ਠੀਕ ਹੈ।
ਜੀ।
ਫਿਰ ਅਗਲੇ ਦੇ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ ਤੇ ਜੇ ਅਗਲੇ ਨੇ ਅੱਗੋਂ ਜਵਾਬ ਵੀ ਜੋ ਉਹਨੂੰ ਕੁਝ ਕਿਹਾ ਤੇ ਕਹਿੰਦੇ ਜੀ ਜਾਂ ਤੇ 2 ਲੱਖ ਰੁਪਈਆ ਦਿਓ ਜਾਂ ਤੇ ਫਿਰ ਅਸੀਂ ਤੁਹਾਡੇ ਨਾਲ ਕੁਝ ਕਰ ਦਾਂਗੇ।
ਅੱਛਾ ਜੀ, ਅੱਛਾ ਜੀ, ਅੱਛਾ,
ਇਹਨਾਂ ਨੇ ਜਦੋਂ ਉੱਥੇ ਟਾਈਮ ਆਪਣਾ ਆਪ ਨੂੰ ਜਿੱਦਾਂ ਵੀ ਆਪਣੀ ਹੋਸ਼ ਸੰਭਾਲ ਕੇ ਇਹਨਾਂ ਨੇ ਆਪਣੇ ਸੱਜਣ ਵੀਰ ਭਰਾਵਾਂ ਨੂੰ ਉੱਥੇ ਸੱਦਿਆ। ਸੱਦਣ ਤੋਂ ਬਾਅਦ ਜੋ ਉਹਨਾਂ ਨੇ ਦੇਖਿਆ ਕਿ ਇਕੱਠੇ ਹੋ ਗਏ ਤੁਸੀਂ, ਤੁਹਾਡੇ ਮੀਡੀਆ ਪ੍ਰਭਾਰੀ ਤੁਸੀਂ ਇਕੱਠੇ ਹੋ ਗਏ।
ਮੈਂ ਘਰ ਹਲੇ ਸ਼ਰਟ ਉਤਾਰ ਹੀ ਰਿਹਾ ਸੀਗਾ। ਮੈਂ ਘਰ ਜਾ ਕੇ ਨਾ ਆਪਣੀ ਸ਼ਰਟ ਉਤਾਰ ਹੀ ਰਿਹਾ ਸੀਗਾ ਕਿ ਮੈਨੂੰ ਫੋਨ ਆਇਆ ਬ੍ਰਦਰ ਦਾ ਕਿ ਭਾਜੀ ਇਦਾਂ ਦਾ ਗੱਲ ਹੋ ਗਈ ਹੈ। ਮੈਂ ਕਿਹਾ ਬ੍ਰਦਰ ਕਿੱਥੇ ਆ? ਕਹਿੰਦਾ ਨਾਮਦੇਵ ਚੌਂਕ। ਮੈਂ ਕਿਹਾ ਜਸਟ 5 ਮਿੰਟ ਰੁਕ ਜਾ, ਜਸਟ 5 ਮਿੰਟ। ਮੈਂ 5 ਮਿੰਟ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਬ੍ਰਦਰ ਦੂਜੇ ਚਾਚੇ ਤਾਏ ਦੇ ਲੜਕਿਆਂ ਨੂੰ ਫੋਨ ਕਰਤਾ ਸੀਗਾ। ਮੈਂ ਕਿਹਾ ਕਿੱਥੇ ਹੋ? ਕਹਿੰਦੇ ਆਫਿਸ ਤੋਂ ਨਿਕਲ ਰਹੇ ਆ। ਮੈਂ ਕਿਹਾ ਫਿਰ ਪਹਿਲਾਂ ਪਹਿਲਾਂ ਤੋਂ ਬੱਬੂ ਦਾ ਐਕਸੀਡੈਂਟ ਹੋਇਆ, ਮੇਰੇ ਤੋਂ ਪਹੁੰਚਣ ਤੋਂ ਪਹਿਲਾਂ ਤੁਸੀਂ ਉੱਥੇ ਪਹੁੰਚੋ। ਉਹ ਜਦੋਂ ਅਸੀਂ ਪਹੁੰਚੇ ਆ, ਸਾਡੇ ਪਹੁੰਚਣ ਤੋਂ ਪਹਿਲਾਂ ਮਾਹੌਲ ਇੱਥੇ ਗਰਮ ਹੋ ਚੁੱਕਾ ਸੀਗਾ। ਮਤਲਬ ਕੰਮ ਸੀਗਾ ਭਾਜੀ, ਇਦਾਂ ਦਾ ਸਿਸਟਮ ਸੀਗਾ ਕਿ ਕੁਝ ਵੀ ਹੋ ਸਕਦਾ ਸੀ ਮੌਕੇ ਤੇ।
ਉਹ ਲੜਕੇ ਉਦੋਂ ਇੱਥੇ ਮੌਜੂਦ ਸੀਗੇ ਜਦੋਂ?
ਬਿਲਕੁਲ ਤਿਆਰੀ ਦੇ ਵਿੱਚ,
ਸੋ ਬਿਲਕੁਲ ਇਹਨਾਂ ਤਸਵੀਰਾਂ ਤੋਂ ਜਲੰਧਰ ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਜਦੋਂ ਅਸੀਂ ਮੂਵੀ ਬਣਾ